ਬਨਾਰਸ ਸਾੜੀ ਮਿਲ ਜੂ ਤੁਹਾਨੂੰ। ਲਓ ਵੀ, ਤੇ ਵਧੀਆ ਕੱਪੜਾ ਹੋਊਗਾ। ਤੇ ਉਸ ਤੋਂ ਅੱਗੇ ਆ ਗਈਆਂ ਬੈੱਡ ਸ਼ੀਟਾਂ, ਪਰਦੇ। ਤੇ ਹੁੰਡਾਈ ਦੀ ਕਰੈਟਾ ਜਿਹੜੀ ਨਵੀਂ ਆਈ ਆ, ਤੁਸੀਂ ਦੇਖ ਸਕਦੇ ਹੋ। ਆਹ ਨਵੀਂ i20 ਆ ਗਈ। ਤੇ ਲਓ ਵੀ, ਐਵੇਂ ਜੇ ਟੇਚੀ ਹਨਾ, ਜੇ ਤੁਸੀਂ ਬਾਹਰ ਜਾਣਾ ਤਾਂ ਟੇਚੀ ਲਿਆ ਸਕਦੇ ਹੋ ਇੱਥੋਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Chandigarh ਤੇ ਇੱਥੇ ਬਹੁਤ ਵੱਡਾ ਮੇਲਾ ਲੱਗਾ ਹੈ, Mega trade fair mela। ਤੇ ਤੁਹਾਨੂੰ ਸਾਰਾ ਆਪਾਂ ਇਹ ਮੇਲਾ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਲਓ ਜੀ, ਸਾਹਮਣੇ ਆ ਮੇਲਾ ਲੱਗਿਆ ਹੋਇਆ ਤੇ ਚੱਲਦੇ ਹਾਂ ਆਪਾਂ ਅੰਦਰ ਤੇ ਤੁਹਾਨੂੰ ਸਾਰਾ ਅੱਜ ਆਪਾਂ ਇਹ ਮੇਲਾ ਦਿਖਾਵਾਂਗੇ। ਲਓ ਵੀ, ਇਹ ਮੇਲਾ 23 ਅਗਸਤ ਤੋਂ 2 ਸਤੰਬਰ ਤੱਕ ਆ ਤੇ ਆਹ ਗਰਾਊਂਡ ਦੇ ਵਿੱਚ Chandigarh ਲੱਗਿਆ ਹੋਇਆ Mega trade fair ਤੇ ਆਪਾਂ ਤੁਹਾਨੂੰ ਸਾਰਾ ਅੱਜ ਇਹ ਮੇਲਾ ਦਿਖਾਵਾਂਗੇ। ਲਓ ਜੀ, 2 ਸਤੰਬਰ ਤੱਕ ਇਹ ਮੇਲਾ ਤੇ ਇੱਥੇ ਬਹੁਤ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇ ਤੇ ਤੁਹਾਨੂੰ ਸਾਰਾ ਆਪਾਂ ਇਹ ਮੇਲਾ ਜਿਹੜਾ ਅੱਜ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਇੱਥੇ ਆ ਗਈ ਗੱਡੀਆਂ ਦੀਆਂ ਕੰਪਨੀਆਂ, ਜਿਵੇਂ ਕਿ ਸਕੋਡਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਉਸ ਤੋਂ ਅੱਗੇ ਆ ਗਈ MG, MG JS। ਤੇ ਬਾਕੀ ਤੁਹਾਨੂੰ ਅੱਗੇ ਮੇਲਾ ਵੀ ਦਿਖਾਵਾਂਗੇ ਸਾਰਾ। ਲਓ ਜੀ, ਤੇ ਐਂਟਰੀ ਆਪਣੀ ਇੱਧਰੋਂ ਹੋਈ ਆ। ਤੇ ਉਸ ਤੋਂ ਅੱਗੇ ਆ ਗਈ ਹੁੰਡਾਈ ਦੀ ਕਰੈਟਾ ਜਿਹੜੀ ਨਵੀਂ ਆਈ ਆ। ਤੇ ਇਹ ਆ ਹੁੰਡਾਈ ਦੀ ਕਰੈਟਾ ਜਿਹੜੀ ਨਵੀਂ ਆਈ ਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਦੇਖੋ, ਤੁਹਾਨੂੰ ਆਪਾਂ ਬੈਕ ਸਾਈਡ ਵੀ ਦਿਖਾਉਂਦੇ ਆ ਕਰੈਟਾ ਦੀ। ਲਓ ਵੀ, ਆਹ ਕਰੈਟਾ ਨਵੀਂ ਆਈ ਆ। ਆਹ ਹੈਗੀ ਆ ਵੈਨਿਊ ਤੇ ਇਹ ਵੈਨਿਊ ਆ। ਲਓ ਵੀ, ਤੇ ਆਹ ਐਕਸਟਰਾ ਤੇ ਇਹ ਆ ਹੁੰਡਾਈ। ਲਓ ਵੀ, ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਉਂਦੇ ਹਾਂ। ਤੇ ਆਹ ਕਰੈਟਾ ਨਵੀਂ ਆਈ ਹੈ ਜੀ ਹੁੰਡਾਈ ਦੀ ਤੇ ਆਹ ਵੈਨਿਊ। ਲਓ ਵੀ, ਉਸ ਤੋਂ ਅੱਗੇ ਆ ਗਈ ਨਿਊ i20 ਤੇ ਆਹ ਨਵੀਂ i20 ਆ ਗਈ ਤੇ ਕਲਰ ਦੇਖੋ ਕਿੰਨਾ ਪਿਆਰਾ। ਲਓ ਜੀ, ਲਓ ਜੀ, ਆਹ ਨਿਊ i20 ਤੇ ਬੈਕ ਪ੍ਰੋਫਾਈਲ ਐਵੇਂ ਦੀ ਹੈ ਇਹਦੀ। ਲਓ ਜੀ, ਲਓ ਜੀ, ਦੇਖੋ ਲੁੱਕ i20 ਦੀ। ਤੇ ਉਸ ਤੋਂ ਅੱਗੇ ਚੱਲਦੇ ਹਾਂ ਆਪਾਂ, ਉਸ ਤੋਂ ਅੱਗੇ ਆ ਗਈ, ਲਓ ਵੀ ਆਹ ਆ ਗਈ, ਇਹਨੂੰ ਤਾਂ ਫਿਰ ਆਪਾਂ ਜਹਾਜ਼ ਹੀ ਕਹਿ ਸਕਦੇ ਹਾਂ, ਸੁਜ਼ੂਕੀ ਵਾਲਿਆਂ ਦੀ ਸੁਜ਼ੂਕੀ। ਲਓ ਜੀ ਦੇਖੋ, ਤੇ ਡਬਲ ਸੀਟ ਆ ਗਈ ਇਹ। ਲਓ ਜੀ, ਤੇ ਇੰਟੀਰੀਅਰ ਵਗੈਰਾ ਤੁਹਾਨੂੰ ਦਿਖਾ ਦਿੰਦੇ ਇਹਦਾ। ਲਓ ਜੀ, ਤੇ ਮੈਨੂਅਲ ਆ ਇਹ।
ਤੇ ਮੈਨੂਅਲ ਪੈ ਜੂਗੀ ਇਹ। ਤੇ ਉਸ ਤੋਂ ਅੱਗੇ ਆ ਗਈ ਜੀ, ਲਓ ਵੀ ਚਾੜ ਕੇ ਦਿਖਾਈ ਆ ਪਹਾੜ ਤੇ ਇਹਨਾਂ ਨੇ ਐਵੇਂ। ਤੇ 4x4 ਆ ਇਹ। ਇਹ ਹੈਗੀ ਆਟੋਮੈਟਿਕ। ਲਓ ਜੀ, ਇਹ ਆ ਆਟੋਮੈਟਿਕ। ਲਓ ਜੀ, ਆਹ ਤੁਹਾਨੂੰ ਮਿਲ ਜੂ ਇਹਦੇ ਵਿੱਚ
ਇਹ ਟੌਪ ਮਾਡਲ ਆ, 4x4 4 30 lakh 96 ਦਾ ਐਕਸ ਸ਼ੋਰੂਮ ਆ, 35 ਲੱਖ ਦੀ ਓਨਰ ਪਈ ਪੰਜਾਬ ਦੀ ਆਰਸੀ।
top model, 4 model, 4x4। ਲਓ ਜੀ, 25 ਲੱਖ ਤੋਂ ਸਟਾਰਟਿੰਗ ਆ।
Chandigarh ਦੀ ਆਲਮੋਸਟ ਸੇਮ, ਪੰਜਾਬ ਤੇ Chandigarh ਸੇਮ ਹੀ ਰਹੇ।
ਲਓ ਜੀ, ਤੇ ਇਹ ਹੈਗੀ ਆ ਆਟੋ।
10,000 ਦੀ। ਟੋਇਟਾ ਦੀ ਗੱਲ ਕਰ ਰਹੇ ਤੁਸੀਂ ਨਾ, ਟੋਇਟਾ ਦੇ ਪਿੱਛੇ ਵਾਲੀ ਸੀਟ ਦਾ ਕੰਡਕਟਰ ਦੀ।
ਸਟਰੋਨ, ਨਿਊ ਸਟਰੋਨ C3। ਲਓ ਵੀ, ਤੇ ਇੰਟੀਰੀਅਰ ਵਗੈਰਾ
ਦੇਖੋ ਜੀ, ਆ ਡੈਸ਼ਬੋਰਡ ਵਗੈਰਾ।
ਮੈਨੂਅਲ ਆ ਨਾ ਇਹ?
ਹਾਂ, ਇਹ ਮੈਨੂਅਲ।
ਇਹ ਮੈਨੂਅਲ ਆ।
ਕਿੰਨੀ ਕੀਮਤ ਦੱਸੀ ਸੀ ਇਹ?
ਪੁੱਛ ਲੈਂਦੇ ਆ। ਮੈਡਮ, ਕਿੰਨੀ ਕੀਮਤ ਦੱਸੀ ਆ ਜੀ ਤੁਸੀਂ? ਮੈਡਮ, ਇਹਦੀ ਕੀਮਤ ਕਿੰਨੀ ਦੱਸੀ ਤੁਸੀਂ? ਮੈਡਮ, ਇਹਦਾ ਪ੍ਰਾਈਸ ਕੀ ਦੱਸਿਆ ਜੀ?
सर, ये 6-16 से स्टार्ट है, ये मिड वेरिएंट तो 7-27 है सर।
6-16 ਜੀ, 6-16 ਤੋਂ ਸਟਾਰਟ ਆ ਜੀ ਇਹ। ਲਓ ਜੀ, ਐਵੇਂ ਦੇ ਲਾਏ ਆਉਂਦੇ ਆ ਅੱਜ। ਲਓ ਵੀ, ਲੁੱਕ ਵਾਈਜ਼ ਦੇਖੋ, ਇਹ ਹੈਗੀ ਆ ਆਟੋ। ਤੇ ਆਪਾਂ ਤੁਹਾਨੂੰ ਮੈਨੂਅਲ ਦਿਖਾਈ ਆ, ਹੁਣ ਤੁਹਾਨੂੰ ਆਪਾਂ ਆਟੋ ਦਿਖਾਉਣੀ ਆ। ਤੇ ਆਹ ਆ ਗਈ ਆਟੋ। ਲਓ ਜੀ, ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਸਾਰਾ ਆਪਾਂ ਇਹ ਅੱਜ ਮੇਲਾ ਦਿਖਾਉਣੇ ਆ। ਆਹ ਹੈਗੀ ਇਲੈਕਟ੍ਰਿਕ, ਇਹ ਬੈਟਰੀ ਤੇ ਆ। ਲਓ ਜੀ, ਤਿੰਨ ਆਪਸ਼ਨਾਂ ਤੁਹਾਨੂੰ ਇਹ ਚੀਜ਼ ਦੇ ਵਿੱਚ ਮਿਲ ਜਾਣਗੀਆਂ। ਲਓ ਜੀ, ਇਹ ਬੈਟਰੀ ਤੇ ਆ। ਲਓ ਜੀ, ਉਸ ਤੋਂ ਅੱਗੇ ਇੱਧਰ ਆ ਗਿਆ ਰਾਇਲ ਐਨਫੀਲਡ। ਲਓ ਜੀ, 260 ਕਿਲੋਮੀਟਰ ਕੱਢੋ ਜਿਹੜੀ ਹੁਣ ਗੱਡੀ ਆਪਾਂ ਦਿਖਾਈ ਆ।
ਹਾਂ, ਤੇ ਉਹਨਾਂ ਨੇ ਕੀ ਕੀਤਾ, ਸਾਰੇ ਤੀਰ ਪੱਤੇ ਛੇਦ ਹੋ ਗਏ ਸੀ ਆਖਰੀ ਪੱਤਾ ਰਹਿ ਸੀਗਾ ਤੀਰ ਦਾ।
ਲਓ ਜੀ, ਦੇਖੋ ਵੀ ਰਾਇਲ ਐਨਫੀਲਡ ਦੇਖੋ ਕਿੰਨੇ ਨਵੇਂ ਮਾਡਲ ਆ ਗਏ।
ਪੈਰ ਤੇ ਆ ਕੇ
ਤੇ ਆਹ ਦੇਖੋ ਮੀਟਰ ਇਹਦਾ।
ਕਿ ਬਈ ਕਹਿੰਦੇ ਆਪਣਾ ਪੈਰ ਹਟਾਓ ਜੀ, ਇੱਕ ਪੱਤਾ ਨੀਚੇ।
ਹਾਂ, ਲਓ ਜੀ, ਹੁਣ ਆਪਾਂ ਚੱਲਦੇ ਹਾਂ ਇੰਟਰਨੈਸ਼ਨਲ 1 ਨੰਬਰ ਹਾਲ ਦੇ ਵਿੱਚ। ਹਾਂ, ਇਹਦੇ ਵਿੱਚ ਆਹ ਪ੍ਰੋਡਕਟ ਹੋਣਗੇ, ਅਫਗਾਨੀ ਪ੍ਰੋਡਕਟ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ ਵੀ ਕਿਵੇਂ ਦਾ ਸਾਰਾ। ਤੇ ਚੱਲਦੇ ਹਾਂ ਅੰਦਰ, ਤੇ ਇੱਥੋਂ ਹੋਊਗੀ ਐਂਟਰੀ, ਤੇ ਐਂਟਰੀ ਆਪਾਂ ਲੱਗੇ ਹਾਂ ਕਰਨ। ਤੇ ਆ ਜਾਓ ਜੀ।
ਲਓ ਜੀ, ਦੇਖੋ ਵੀ ਆਹ ਤੁਹਾਨੂੰ ਫੁੱਲ ਪਾਉਣ ਵਾਸਤੇ ਹੈ ਨਾ ਸਜਾਵਟ ਦਾ ਸਾਰਾ ਸਮਾਨ ਜਿਹੜਾ ਘਰਾਂ ਦਾ ਹੁੰਦਾ, ਆਪ ਘਰ ਵਾਸਤੇ ਚਾਹੀਦਾ। ਦੇਖੋ ਵੀ ਐਵੇਂ ਦਾ ਸਾਰਾ ਸਮਾਨ ਹੈ ਮੇਲੇ ਦੇ ਵਿੱਚ। ਲਓ ਵੀ ਦੇਖੋ ਕਿੰਨਾ ਸੋਹਣਾ। ਤੇ ਅੱਗੇ ਆ ਗਏ। ਲਓ ਵੀ ਕੱਪੜੇ ਦੀ ਕਲੈਕਸ਼ਨ ਦੇਖੋ ਕਿੰਨੀ ਜ਼ਿਆਦਾ ਆ ਨਾ। ਤੇ ਆਹ ਆ ਗਈ ਕੱਪੜੇ ਦੀ ਕਲੈਕਸ਼ਨ ਸਾਰੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਇਹ ਕਿੰਨੇ ਦਾ ਇਹ? ਲਓ ਵੀ ਇੰਨੇ ਦਾ ਭਾਈ ਇਹ। ਤੇ ਐਵੇਂ ਦਾ ਹੈਗਾ ਸਾਰਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਅੱਗੇ ਦੇਖੋ ਬਾਕੀ ਆ ਇੱਧਰ ਐਵੇਂ ਜਵੈਲਰੀ ਵਗੈਰਾ ਹੋ ਗਈ ਹੈ ਨਾ, ਸਾਰੀ ਤੁਹਾਨੂੰ ਮਿਲ ਜੂਗੀ। ਤੇ ਕਿੰਨੀ ਸੋਹਣੀ ਸੋਹਣੀ ਪਈ ਆ, ਦੇਖ ਸਕਦੇ ਹੋ। ਬਾਕੀ ਆਹ ਦੇਖੋ, ਆ ਬੰਗਲਾਦੇਸ਼ ਦਾ ਜਿਵੇਂ ਲਿਖਿਆ ਹੋਇਆ ਨਾ ਇੱਥੇ ਬੰਗਲਾਦੇਸ਼। ਲਓ ਵੀ ਤੁਹਾਨੂੰ ਇੱਧਰ ਦਿਖਾ ਦਈਏ ਸਾਰਾ। ਆਹ ਦੇਖ ਬੰਗਲਾਦੇਸ਼। ਤੇ ਐਵੇਂ ਲਓ ਵੀ ਸੋਹਣੇ ਸੋਹਣੇ ਦੁਪੱਟੇ ਤੁਹਾਨੂੰ ਮਿਲ ਜਾਣਗੇ ਮੇਲੇ ਦੇ ਵਿੱਚ। ਤੇ ਬਹੁਤ ਵੱਡਾ ਇਹ ਮੇਲਾ, ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ। ਤੇ 2 ਤਰੀਕ ਤੱਕ ਇਹ ਮੇਲਾ ਚੱਲੂਗਾ। ਜੇ ਤੁਸੀਂ ਲੋਕਲ ਹੋ Chandigarh ਦੇ ਨੇੜੇ ਤਾਂ ਆ ਵੀ ਸਕਦੇ ਹੋ। ਬਾਕੀ ਤੁਸੀਂ ਵੀਡੀਓ 'ਚ ਦੇਖ ਵੀ ਲਿਆ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਸਾਰਾ ਪ੍ਰੋਪਰ ਪੂਰਾ। ਲਓ ਵੀ ਆਹ ਦੇਖੋ ਜਿਵੇਂ। ਲਓ ਜੀ,
चलो ये भी थोड़ा कम करके लगा देंगे।
ਕਿਤਨੇ ਕਾ ਹੈ ਜੀ?
ये वाला तो 1500 का है सर। ये लखनऊ का है।
1500। ये ਆ ਲਖਨਊ।
ये मसलिन सिल्क पे है।
ਅੱਛਾ ਜੀ।
और इसमें एक ये जैसे ये
ਲਓ ਵੀ ਆਹ ਸਿਲਕ 'ਚ।
सिल्क का है सर जी।
ਠੀਕ,
कॉटन में मिलेगा, रियॉन मिलेगा, जॉर्जेट का मिल जाएगा, ऑर्गेंजा मिलेगा, मसलिन मिलेगा, मोडाल मिलेगा, प्योर का मिलेगा, सारी वैरायटीज मिलेंगी।
ਓਕੇ।
लखनऊ का हमारा खुद का मैन्युफैक्चरिंग है सर, और गारंटेड होंगे, रेट से 100% गारंटी होगी पूरा।
ਲਓ ਵੀ ਲਖਨਊ ਦਾ। ਠੀਕ ਆ ਜੀ। ਲਓ ਵੀ ਤੇ ਬਾਕੀ ਭਾਈ ਐਵੇਂ ਘੋੜੇ ਹੈ ਨਾ, ਬੱਤਕਾਂ ਤੁਹਾਨੂੰ ਐਵੇਂ ਸਾਰੀਆਂ ਮਿਲ ਜਾਣਗੀਆਂ। ਤੇ ਇਹ ਵੀ ਤੁਸੀਂ ਲੈ ਸਕਦੇ ਹੋ, ਇਹ ਵੀ ਇਹ ਮੇਲੇ ਦਾ ਹਿੱਸਾ ਨੇ। ਬਾਕੀ ਇੱਧਰ ਮੈਟ ਵਗੈਰਾ ਹੋ ਗਏ ਜਿਵੇਂ ਹੈ ਨਾ। ਲਓ ਜੀ ਦੇਖੋ, ਤੇ ਆਹ ਦੇਖੋ ਸਰਾਣਾ। भैया क्या प्राइस है इसका? प्राइस क्या है? कितना? 600 ਜੀ। ਲਓ ਬਾਕੀ ਦੇਖੋ ਕਰਦਾ ਝਿਲਮਿਲ ਝਿਲਮਿਲ। ਬਾਕੀ ਕੱਪੜਾ ਬਹੁਤ ਆ, ਕੱਪੜਾ ਆਪਾਂ ਤੁਹਾਨੂੰ ਜੀ ਜਿੰਨਾ ਦਿਖਾਈਏ ਉਨਾ ਥੋੜ੍ਹਾ। ਤੇ ਲਓ ਵੀ ਐਵੇਂ ਦਾ ਹੀ ਮਿਲ ਜੂ ਤੁਹਾਨੂੰ ਸਾਰਾ, ਤੁਸੀਂ ਦੇਖ ਸਕਦੇ ਹੋ।
ਤੇ ਬਾਕੀ ਆਹ ਦੇਖੋ ਵੀ ਆ ਗਏ, ਬਨਾਰਸ ਸਾੜੀ ਮਿਲ ਜੂ ਤੁਹਾਨੂੰ। ਲਓ ਵੀ, ਤੇ ਵਧੀਆ ਕੱਪੜਾ ਹੋਊਗਾ। ਕਿਆ ਪ੍ਰਾਈਜ਼ ਹੈ ਭਈਆ ਇਸਕਾ?
ये 12,000 की है।
12,000 ਰੁਪਏ। ਲਓ ਵੀ, ਬਾਕੀ ਆਪਸ਼ਨ ਬਹੁਤ ਜ਼ਿਆਦਾ ਆ, ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਆਪਸ਼ਨ ਤੁਹਾਨੂੰ ਮਿਲ ਜੂਗੀ ਸਾੜੀ ਦੇ ਵਿੱਚ ਵੀ। ਲਓ ਵੀ, ਇੱਧਰ ਵੀ ਦੇਖੋ, ਤਾਂ ਬਹੁਤ ਵੱਡਾ ਇਹ ਐਗਜੀਬਿਸ਼ਨ ਆ Chandigarh ਦੇ ਵਿੱਚ ਲੱਗਿਆ ਹੋਇਆ, ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰੋ। ਤੇ ਐਵੇਂ ਦੀਆਂ ਤੁਹਾਨੂੰ ਡਰੈਸਾਂ ਵਗੈਰਾ ਵੀ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਦੇਖੋ, ਬਾਕੀ ਆਹ ਦੇਖੋ ਜਿਵੇਂ, ਤੇ ਆਹ ਲਓ ਵੀ, ਤੇ ਪ੍ਰਾਈਜ਼ ਆਪਾਂ ਜਿਹੜਾ ਆਪਾਂ ਨੂੰ ਲੱਗਦਾ ਆਪਾਂ ਨੂੰ ਪੁੱਛ ਕੇ ਦੱਸ ਦਿਆ ਕਰਾਂਗੇ। ਤੇ ਜਿਵੇਂ ਐਵੇਂ ਦਾ ਵੀ ਲਓ ਵੀ ਦੇਖੋ ਵੀ, ਤੇ ਆਹ ਦੇਖੋ ਕਿੰਨਾ ਸੋਹਣਾ ਇੱਧਰ। ਤੇ ਬਾਕੀ ਐਵੇਂ ਦੇ ਤੁਹਾਨੂੰ ਪਰਸ ਮਿਲ ਜਾਣਗੇ, ਜਿਵੇਂ ਆਹ ਪਰਸ ਪਏ ਨੇ, ਦੇਖੋ ਕਿੰਨੇ ਸੋਹਣੇ ਪਏ ਨੇ ਹਨਾ। ਲਓ ਵੀ ਅਜਰਕ ਪਰਸ ਬਾਈ ਕਹਿੰਦਾ, ਤਾਂ ਬਾਈ ਦਾ ਆਪਾਂ ਨਾਮ ਪੁੱਛਿਆ, ਬਾਈ ਕਹਿੰਦਾ ਅਜਰਕ ਪਰਸ ਹੈ ਇਹਦਾ। ਲਓ ਜੀ, ਤੇ ਬਾਕੀ ਆਹ ਦੇਖੋ ਇੱਧਰ ਜਿਵੇਂ ਸੇਲ ਉਰੇ ਵੀ ਲੱਗੀ ਹੋਈ ਹੈ, ਇਹੋ ਜਿਹੀ ਗੱਲ ਨਹੀਂ ਵੀ ਤੁਹਾਨੂੰ ਸੇਲ ਨਹੀਂ ਮਿਲਣੀ। ਜਿਵੇਂ ਆਹ ਦੇਖੋ, ਬਾਏ 1 ਰੇਟ 1500, ਬਾਏ 2 2500, ਮੰਨ ਲਓ ਸੇਲ ਹੀ ਹੋ ਗਈ ਇੱਕ ਤਰ੍ਹਾਂ ਦੀ ਇਹ। ਤੁਸੀਂ ਦੋ ਲਓਗੇ ਤੁਹਾਨੂੰ 500 ਰੁਪਏ ਸਸਤਾ ਪੈ ਜਾਣਾ। ਲਓ ਵੀ ਇੱਕ ਹੈ 1500 ਦਾ, ਤੇ ਕਲਰ ਆਪਸ਼ਨ ਬਹੁਤ ਜ਼ਿਆਦਾ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਤੁਹਾਨੂੰ ਕਲਰ ਆਪਸ਼ਨ ਮਿਲ ਜੂਗੀ। ਲਓ ਜੀ, ਬਾਕੀ ਐਵੇਂ ਵੀ ਤੁਹਾਨੂੰ ਇੱਧਰ ਮਿਲ ਜਾਣਗੇ। ਤੇ ਕੱਪੜੇ ਦੀ ਇਹ ਸਾਰੀ ਤੁਹਾਨੂੰ ਕਲੈਕਸ਼ਨ ਆਪਾਂ ਦਿਖਾ ਰਹੇ ਹਾਂ। ਲਓ ਵੀ ਦੇਖੋ, ਲਓ ਵੀ, ਤੇ ਜਿਵੇਂ ਆਹ ਪਏ ਨੇ। ਲਓ ਜੀ ਦੇਖੋ, ਬਾਕੀ ਆਹ ਦੇਖੋ ਜਿਵੇਂ ਅੱਗੇ ਆ ਗਏ। ਲਓ ਜੀ, ਤੇ ਆਹ ਕਲੈਕਸ਼ਨ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਪਏ ਨੇ ਨਾ, ਕਿੰਨੀ ਸੋਹਣੀ ਕਲਰ ਆਪਸ਼ਨ ਪਈ ਆ, ਤੁਸੀਂ ਦੇਖ ਸਕਦੇ ਹੋ। ਆਹ ਸ਼ਹਿਰ Chandigarh ਤੁਸੀਂ ਆ ਕੇ ਮੇਲੇ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਲਓ ਵੀ ਦੇਖੋ, ਲਓ ਵੀ ਹੁਣ ਆ ਗਏ ਆਪਾਂ ਜੁੱਤੀਆਂ ਵੱਲ, ਤੇ ਹੁਣ ਆਪਾਂ ਤੁਹਾਨੂੰ ਵਧੀਆ ਵਧੀਆ ਜੁੱਤੀਆਂ ਦਿਖਾ ਦੇਣੀਆਂ ਨੇ। ਤੇ ਲਓ ਵੀ ਦੇਖੋ, ਫਿਕਸ ਰੇਟ ਆ ਬਾਈ ਕਹਿੰਦਾ 699 ਰੁਪਈਏ। ਤੇ ਦੇਖੋ ਬਾਈ, ਇਹ ਜਿਹੜੀ ਮਰਜ਼ੀ 699 ਦੀ ਆ, ਕੋਈ ਮਰਜ਼ੀ ਲੈ ਲਓ। ਬਾਈ ਕਹਿੰਦਾ ਵੀ ਕੋਈ ਮਰਜ਼ੀ ਲੈ ਲਓ, ਸਿਰਫ 699 ਦੀ ਆ, ਚਾਹੇ ਤੁਸੀਂ ਜਿਹੜੀ ਮਰਜ਼ੀ ਚੱਕ ਲਓ ਇਹਨਾਂ ਚੋਂ ਜਿਹੜੀ ਤੁਹਾਨੂੰ ਪਸੰਦ ਆਉਂਦੀ ਆ। ਲਓ ਵੀ ਦੇਖੋ, ਠੀਕ ਆ। ਤੇ ਅੱਗੇ ਆ ਗਏ ਬੈਗ, ਤੁਹਾਨੂੰ ਦਿਖਾਉਣੇ ਆਪਾਂ। ਹੁਣ ਜੇ ਤੁਸੀਂ ਬੈਗ ਲੈਣੇ ਆ, ਬੈਗ ਵੀ ਲੈ ਸਕਦੇ ਹੋ। ਲਓ ਵੀ ਐਵੇਂ ਜੇ ਟੇਚੀ ਹੈ ਨਾ, ਜੇ ਤੁਸੀਂ ਬਾਹਰ ਜਾਣਾ ਤਾਂ ਟੇਚੀ ਲਿਆ ਸਕਦੇ ਹੋ ਇੱਥੋਂ। ਲਓ ਵੀ ਦੇਖੋ, ਬਾਕੀ ਪਰਸ ਤੇ ਬੈਗ, ਐਵੇਂ ਪਿੱਠੂ ਬੈਗ ਤੇ ਬਹੁਤ ਸਾਰੀ ਤੁਹਾਨੂੰ ਆਪਸ਼ਨ ਇਹ ਮੇਲੇ ਦੇ ਵਿੱਚੋਂ ਮਿਲ ਜੂਗੀ। ਲਓ ਵੀ ਦੇਖੋ, ਤੇ ਉਸ ਤੋਂ ਅੱਗੇ ਆ ਗਈਆਂ ਬੈੱਡ ਸ਼ੀਟਾਂ, ਪਰਦੇ। ਤੇ ਪਰਦੇ ਵੀ ਹੋਤੇ ਆ, ਪਰਦੇ ਬੈੱਡ ਸ਼ੀਟਾਂ ਹੀ ਨੇ, ਬੈੱਡ ਸ਼ੀਟਾਂ ਹੀ ਨੇ ਬਾਈ ਕੋਲ ਕੱਲੀਆਂ। ਲਓ ਵੀ ਐਵੇਂ ਦੀਆਂ ਨੇ। ये कितना बताया था आपने इसका?
750।
750। ਲਓ ਵੀ ਆ 750 ਦਾ। ਲਓ ਵੀ ਤੇ ਆ ਬੈੱਡ ਸ਼ੀਟਾਂ ਦੇਖੋ, ਕਿੰਨੀ ਆਪਸ਼ਨ ਪਈ ਆ ਬੈੱਡ ਸ਼ੀਟਾਂ ਦਾ ਨਾ, ਤੁਸੀਂ ਆ ਕੇ ਲੈ ਸਕਦੇ ਹੋ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸਤਾ, ਸਟਾਰਟਿੰਗ 750। ਬਾਕੀ ਤੁਹਾਨੂੰ ਐਵੇਂ ਬੈਗ ਵਗੈਰਾ ਬਹੁਤ ਜ਼ਿਆਦਾ ਮਿਲ ਜਾਣਗੇ। ਤੇ ਆਹ ਲੇਡੀ ਪਰਸ ਪਏ ਨੇ ਜਿਵੇਂ, ਤੇ ਨਾਲ ਟਾਈ ਵੀ ਮਿਲੂ ਤੁਹਾਨੂੰ। ਲਓ ਜੀ ਦੇਖੋ, ਤੇ ਬਹੁਤ ਸਾਰੀ ਤੁਹਾਨੂੰ ਆਪਸ਼ਨ ਜਿਹੜੀ ਉਹ ਮਿਲ ਜੂਗੀ। ਤੇ ਬਾਕੀ ਅੱਗੇ ਬੈਲਟ ਆ ਗਈਆਂ ਜਿਵੇਂ, ਤੇ ਬੈਲਟਾਂ ਮਿਲ ਜਾਣਗੀਆਂ ਨਾ, ਬਟੂਏ ਮਿਲ ਜਾਣਗੇ ਤੁਹਾਨੂੰ। ਲਓ ਜੀ, क्या स्टार्टिंग रेट है इनका?
अलग अलग प्राइस है।
स्टार्टिंग कितनी हो जाती है?
300 से स्टार्टिंग है।
300 से स्टार्टिंग हो जाती है, उससे ऊपर आप जितना मर्जी ले लो। ਬਾਕੀ ਆ ਦੇਖੋ ਕਿੰਨੀ ਸੋਹਣੀ ਕਲੈਕਸ਼ਨ ਪਈ ਆ ਬਾਈ ਉਹਨਾਂ ਕੋਲੇ। ਲਓ ਜੀ, ਤੇ ਉੱਧਰ ਦੇਖੋ, ਲਓ ਜੀ, ਤੁਸੀਂ ਦੇਖ ਸਕਦੇ ਹੋ। भैया इसका क्या प्राइस है जो ब्लैक वाला है?
1500।
कितना?
15 15।
15। ਲਓ ਜੀ, ਜੇ ਬਲੈਕ ਵਾਲਾ ਹੈ 15। ਲਓ ਜੀ, ਹੁਣ ਆਪਣਾ ਆ ਗਿਆ ਰਸੋਈ ਦਾ ਸਮਾਨ। ਹੁਣ ਜੇ ਸਾਡੇ ਘਰੇ ਗੈਸਟ ਆਉਂਦਾ, ਤੁਸੀਂ ਉਹਦੇ ਵਾਸਤੇ ਵੀ ਇੱਥੋਂ ਲਿਆ ਸਕਦੇ ਹੋ ਵਧੀਆ ਵਧੀਆ ਪਲੇਟਾਂ, ਜਿਵੇਂ ਆਹ ਦੇਖੋ। ਬਾਕੀ ਬੱਚਿਆਂ ਵਾਸਤੇ ਵੀ ਆਪਾਂ ਲੈ ਸਕਦੇ ਹਾਂ ਹੈ ਨਾ, ਜਿਵੇਂ ਬੱਚੇ ਨੂੰ ਆਹ ਚੀਜ਼ਾਂ ਪਸੰਦ ਨੇ ਕਾਰਟੂਨ, ਆਪਾਂ ਇਹ ਚੀਜ਼ਾਂ ਲੈ ਸਕਦੇ ਹਾਂ। ਬਾਕੀ ਆਹ ਦੇਖੋ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਨੇ ਹੈ ਨਾ। ਲਓ ਜੀ ਦੇਖੋ, ਬਾਕੀ ਐਵੇਂ ਦੇ ਸਾਰੇ ਤੁਹਾਨੂੰ ਇੱਥੇ ਬਰਤਨ ਮਿਲ ਜਾਣਗੇ। ਲਓ ਵੀ ਦੇਖੋ, ਲਓ ਜੀ ਮੇਲਾ ਮਾਈਂਡ ਦਾ ਜੇ ਬਣਾ ਹੋਤਾ ਹੈ। ਤੇ ਐਵੇਂ ਆ ਪਲੇਟ ਮਿਲ ਜੂ ਤੁਹਾਨੂੰ, ਤੇ 100% ਆ ਦੇ 100% ਮੇਲਾ ਮਾਈਨ ਵੇਅਰ। ਬਾਕੀ ਪਲੇਟਾਂ ਬਹੁਤ ਜ਼ਿਆਦਾ ਮਿਲ ਜਾਣਗੀਆਂ ਤੁਹਾਨੂੰ ਹੈ ਨਾ, ਬਹੁਤ ਡਿਜ਼ਾਈਨ ਮਿਲ ਜਾਣਗੇ। ਤੇ ਆਹ ਜਿਵੇਂ ਤੁਸੀਂ ਮਹਿੰਗੇ ਹੋਟਲਾਂ 'ਚ ਬਹਿ ਕੇ ਖਾਂਦੇ ਹੁੰਦੇ ਹੋ, ਐਵੇਂ ਹੀ ਖਾਂਦੇ ਹੁੰਦੇ ਨਾ, ਇੱਦਾਂ ਦੀ ਹੁੰਦੇ ਹੁੰਦੇ ਆਪਾਂ ਨੂੰ ਉੱਥੇ। ਜੇ ਆਪਾਂ ਸ਼ਾਹੀ ਪਨੀਰ ਔਡਰ ਕਰਦੇ ਤਾਂ ਇੱਦਾਂ ਦੀ ਲੈ ਕੇ ਆਉਂਦੇ ਨੇ। ਆਹ ਦੇਖੋ, ਲਓ ਵੀ ਤੇ ਇਹ ਵੀ ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ, ਆਹ ਵੀ ਤੁਸੀਂ ਦੇਖਿਆ ਹੋਊਗਾ ਜਾਂ ਕਿਤੇ ਬਹਿ ਕੇ ਰੋਟੀ ਪਾਣੀ ਖਾਧਾ ਹੋਊ ਹੋਟਲ 'ਚ, ਤਾਂ ਐਵੇਂ ਦਾ ਉੱਥੇ ਆਪਾਂ ਨੂੰ ਸਰਵ ਕਰਦੇ ਹੁੰਦੇ ਨੇ। ਤੇ ਬਾਕੀ ਸਟੀਲ 'ਚ ਵੀ ਹੈਗੇ ਨੇ, ਇਹੀ ਜਿਹੀ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਨਾਰਾਜ਼ ਨਹੀਂ ਕਰਦੇ, ਤੁਹਾਨੂੰ ਸਟੀਲ 'ਚ ਵੀ ਬਹੁਤ ਆਪਸ਼ਨ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਵੀ ਉਸ ਤੋਂ ਅੱਗੇ ਫੇਰ ਕੱਪੜਿਆਂ ਦੀ ਕਲੈਕਸ਼ਨ ਆ ਗਈ, ਤੇ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਦੇਖੋ, ਲਓ ਜੀ, ਤੇ ਆਹ ਦੇਖੋ ਕਿੰਨਾ ਸੋਹਣਾ ਵਾਈਟ ਦੇ ਵਿੱਚ। ਤੇ ਬਾਕੀ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਆ ਹੁਣ ਚੂੜੀਆਂ। ਤੇ ਜਿਵੇਂ ਤੁਸੀਂ ਆਪਣੇ ਗਲ ਵਾਸਤੇ ਹੈ ਨਾ ਏਅਰਿੰਗ ਲੈਣੇ ਆ ਜਾਂ ਕੰਨਾਂ ਵਾਸਤੇ ਜਾਂ ਚੂੜੀਆਂ, ਸਾਰੀਆਂ ਤੁਹਾਨੂੰ ਮਿਲ ਜਾਣਗੀਆਂ। ਤੇ ਜਿਵੇਂ ਆਹ ਦੇਖੋ, ਲਓ ਵੀ, ਤੇ ਬਹੁਤ ਸਾਰਾ ਤੁਹਾਨੂੰ ਡਿਜ਼ਾਈਨ ਮਿਲ ਜੂਗਾ। ਤੇ ਲਓ ਵੀ ਆਹ ਦੇਖੋ ਸਾਰਾ। ਲਓ ਵੀ ਤੁਹਾਨੂੰ ਸੈੱਟ ਵੀ ਮਿਲ ਜਾਣਗੇ ਇੱਥੋਂ, ਜੇ ਤੁਸੀਂ ਸੈੱਟ ਲੈਣੇ ਉਹ ਵੀ ਮਿਲ ਜਾਣਗੇ। ਲਓ ਵੀ ਤੁਹਾਨੂੰ ਆਪਾਂ ਹੁਣ ਦਿਖਾਉਂਦੇ ਹਾਂ ਖਾਣ ਪੀਣ ਜਿਹੜੇ ਇੰਪੋਰਟ ਹੋਈਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਆਹ ਬਾਈ ਉਹਨਾਂ ਦਾ ਜਿਹੜਾ ਸਟਾਲ ਦਾ ਨਾਮ ਆ। ਲਓ ਜੀ, ਲਓ ਵੀ ਅੱਗੇ ਤੁਹਾਨੂੰ ਆਪਾਂ ਸੁਪਰ ਸੀਡ ਦਿਖਾਉਂਦੇ ਆ ਮਲਟੀ ਦੇ ਵਿੱਚ ਜਿਵੇਂ।
ये बेसिकली क्या है सर, इसमें हमारे पास दो फॉर्मेट आते हैं। एक क्लासिक वर्जन जो 18 in 1 seeds का है, और उसके बाद ये एक हमारे पास आ जाता है इसका बेरी वाला वर्जन, ये 16 in 1 है।
कोई बात नहीं, आप बताइए। ठीक है जी।
ये बेसिकली आपको न्यूट्रिशन वैल्यू बॉडी में दे रहे हैं। अगर आप 2 स्पून पर डे कंज्यूम कर रहे हैं तो आप दुनिया के सबसे फिटेस्ट पर्सन के अंदर हैं।
हाँ जी।
2 spoon starting of the day और एंड ऑफ the day आपको अगर यूज़ कर रहे हैं तो आपको टोटल हेल्थ केयर दे रहे हैं, टोटल न्यूट्रिशन वैल्यू दे रहे हैं।
Okay sir.
फिर एक हमारे पास ये बॉडी डिटॉक्स आ जाता है सर, जो आपके ऑर्गन्स को प्रॉपर तरीके से डिटॉक्स करता है, आपकी आर्टरीज की ब्लॉकेज खोलता है और बैड कोलेस्ट्रॉल को जनरेट नहीं होने देता और हमारे इम्यून सिस्टम को स्ट्रॉन्ग रखता है।
ठीक है।
ये हमारे कैंसर के चांसेस को बहुत मिनिमाइज कर देता है। फिर एक हमारे पास एक लेडीज़ के लिए बहुत शानदार चीज़ है सर, वो है ये चिया की रिट्यून ड्रिंक।
ਓਕੇ। हाँ जी।
वो जो हार्मोनल चेंज के कारण जो भी वुमेन्स अब कोई भी प्रॉब्लम फेस करती है, ये उनके लिए एक कंप्लीट ट्रांसफॉर्मेशन ड्रिंक है।
ਓਕੇ।
तो ये 4 प्रोडक्ट हमारे पास आते हैं। हमारे ब्रांड का नाम है अल्ट्रा केयर और ये हर आदमी के लिए बहुत यूजफुल चीज़ है।
ਹਾਂਜੀ। ਓਕੇ। ਲਓ ਵੀ ਅੱਗੇ ਦੇਖੋ, ਤੇ ਅੱਗੇ ਵੀ ਆ ਗਏ ਆ ਲੇਡੀਜ਼ ਕਲੈਕਸ਼ਨ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਕਿੰਨੀ ਕਲੈਕਸ਼ਨ ਪਈ ਆ ਨਾ ਲੇਡੀਜ਼ ਦੀ। ਲਓ ਵੀ ਦੇਖੋ, ਤੇ ਲਓ ਵੀ ਆਹ ਨਾਮ ਆ ਦੁਕਾਨ ਦਾ। ਤੇ ਉਸ ਤੋਂ ਅੱਗੇ ਜਿਵੇਂ ਐਵੇਂ ਦਾ ਆ ਗਿਆ, ਘਰੇ ਆਪਣੇ ਡੇਲੀ ਯੂਜ਼ ਵਾਲਾ ਸਮਾਨ ਆ ਗਿਆ, ਜਿਵੇਂ ਆਹ ਦੇਖੋ। ਲਓ ਵੀ,
कल हो गया ना भाई।
ਲਓ ਵੀ ਆਹ ਦੇਖੋ ਸਾਰਾ ਤੁਹਾਨੂੰ ਇਹ ਡੇਲੀ ਯੂਜ਼ ਵਾਲਾ ਸਮਾਨ ਆਪਣੇ, ਜਿਵੇਂ ਆਹ ਦਸਤਾਨੇ ਹੋ ਗਏ ਹਨਾ, ਬਾਕੀ ਆਹ ਹੋ ਗਿਆ ਜਿਵੇਂ। ਲਓ ਵੀ, ਐਵੇਂ ਦਾ ਤੁਹਾਨੂੰ ਬੋਡੀ ਮਸਾਜ ਮਿਲ ਜੂ। ਹੁਣ ਜੇ ਤੁਹਾਡੀ ਢੂਹੀ ਦੁਖਦੀ ਆ, ਬਾਂਹ ਦੁਖਦੀ ਆ, ਤਾਂ ਤੁਸੀਂ ਇਹ ਲੈ ਸਕਦੇ ਹੋ। ਕਿਤਨੇ ਕਾ ਜੀ?
2500।
2500। ਲਓ ਵੀ, 2500 ਰੁਪਏ ਦਾ। ਲਓ ਵੀ, ਅੱਗੇ ਦੇਖੋ ਅਖਰੋਟਾਂ ਦਾ ਦੇਖ ਸਕਦੇ ਹੋ ਤੁਸੀਂ, ਤੇ ਬਦਾਮ ਆਹ ਵੀ ਤੁਹਾਨੂੰ ਹਨਾ ਮਿਲ ਜੂਗਾ, ਦੇਖ ਸਕਦੇ ਹੋ। ਲਓ ਵੀ, ਸਾਰਾ ਤੁਹਾਨੂੰ ਇੱਧਰ ਵੀ ਦੇਖੋ ਬਦਾਮ ਤੇ ਅਖਰੋਟ, ਲਓ ਵੀ ਦੇਖ ਸਕਦੇ ਹੋ ਹਨਾ, ਤੇ ਸਾਰਾ ਤੁਹਾਨੂੰ ਇਹ ਮਿਲ ਜੂਗਾ। ਤੇ ਇਹ ਵੀ Chandigarh ਐਗਜੀਬਿਸ਼ਨ ਦੇ ਵਿੱਚ ਹੀ ਮਿਲ ਜੂਗਾ ਨਾ। ਤੁਸੀਂ Chandigarh ਵਿਜ਼ਿਟ ਕਰੋਗੇ ਤਾਂ ਇਹ ਐਗਜੀਬਿਸ਼ਨ ਦੇ ਵਿੱਚ ਹੀ ਹੋਊਗਾ ਸਾਰਾ। ਲਓ ਵੀ, ਐਵੇਂ ਤੁਹਾਨੂੰ ਸਾਰੇ ਡਰਾਈ ਫਰੂਟ ਇੱਥੇ ਮਿਲ ਜਾਣਗੇ, ਤੇ ਬਦਾਮ ਹੋ ਗਏ ਜਿਹਦੇ ਵਿੱਚ ਹੈ ਨਾ, ਤੇ ਬਾਕੀ ਹੋਰ ਵੀ ਡਰਾਈ ਫਰੂਟ ਨੇ ਜਿਹੜੇ ਤੁਹਾਨੂੰ ਸਾਰੇ ਇੱਥੋਂ ਮਿਲ ਜਾਣਗੇ, ਜਿਵੇਂ ਤੁਸੀਂ ਆਹ ਸਟਾਲਾਂ ਲੱਗੀਆਂ ਹੋਈਆਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਦੇਖੋ ਇੱਧਰ। ਲਓ ਵੀ,
ਲਾਲਾ ਦਾ ਚਾਸ਼ ਸਹੀ ਸਹੀ ਦੇ।
ਤੇ ਇਹ ਡਰਾਈ ਫਰੂਟ ਵੀ ਸਾਨੂੰ ਸਾਰੇ ਇਹ ਮੇਲੇ ਦੇ ਵਿੱਚੋਂ ਮਿਲ ਜਾਣਗੇ। ਤੇ ਐਵੇਂ ਦੀਆਂ ਤੁਹਾਨੂੰ ਇੱਥੋਂ ਚਟਾਈਆਂ ਵੀ ਮਿਲ ਜਾਣਗੀਆਂ, ਜਿਵੇਂ ਆਹ ਪਈਆਂ ਨੇ। ਲਓ ਵੀ, ਬਾਕੀ ਆਹ ਅੱਗੇ ਹੋਰ ਆ ਗਏ ਬਰਤਨ, ਕੱਪੀਆਂ ਹਨਾ, ਜੇ ਤੁਸੀਂ ਲੈਣੀਆਂ ਨੇ ਉਹ ਵੀ ਲੈ ਸਕਦੇ ਹੋ। ਲਓ ਜੀ ਦੇਖੋ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਇਆ ਹਾਲ ਨੰਬਰ 1 ਤੇ ਇੱਥੇ ਹਾਲ ਨੰਬਰ 2 ਆ, ਤੇ ਹੁਣ ਆਪਾਂ ਚੱਲਾਂਗੇ ਹਾਲ ਨੰਬਰ 2 'ਚ, ਤੇ ਹਾਲ ਨੰਬਰ 2 ਦੀ ਆਪਾਂ ਅਲੱਗ ਤੋਂ ਵੀਡੀਓ ਲੈ ਕੇ ਆਵਾਂਗੇ। ਤੇ ਇਹ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਹਾਲ ਨੰਬਰ 2 ਦੇ ਵਿੱਚ, ਤੇ ਹਾਲ ਨੰਬਰ 2 ਦੀ ਆਪਾਂ ਅਲੱਗ ਤੋਂ ਵੀਡੀਓ ਲੈ ਕੇ ਆਵਾਂਗੇ, ਤਾਂ ਤੁਸੀਂ ਉਹ ਵੀ ਜਰੂਰ ਦੇਖਣੀ ਹੈ ਜੀ। ਲਓ ਜੀ, ਆਪਾਂ ਹੁਣ ਚੱਲਦੇ ਹਾਂ ਹਾਲ ਨੰਬਰ 2 ਦੇ ਵਿੱਚ।